ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਸਵੇਰ ਦੇ ਸਾਢੇ ਦਸ ਵੱਜ ਰਹੇ ਨੇ, ਸੱਤ ਅਕਤੂਬਰ ਦੋ ਹਜ਼ਾਰ ਪੱਚੀ ਦੀ ਸਵੇਰ ਸ਼ੁਰੂ ਹੋਈ ਹੋਈ ਹੈ ਤੇ ਦੁਪਹਿਰ ਵੱਲ ਨੂੰ ਆਪਣਾ ਪੜਾਅ ਪੂਰਾ ਕਰ ਰਹੀ ਹੈਗੀ। ਅੱਜ ਜਿਹੜਾ ਮੌਜੂਦਾ ਮੀਂਹ ਵਾਲਾ ਸਿਸਟਮ ਚੱਲ ਰਿਹਾ, ਇਹਦਾ ਆਖਰੀ ਦਿਨ ਹੈਗਾ। ਪੰਜ, ਛੇ ਤੇ ਸੱਤ ਤਰੀਕ ਦਾ ਸਿਸਟਮ ਸੀਗਾ। ਇਸ ਵੇਲੇ ਜੇਕਰ ਸੈਟਲਾਈਟ ਤੇ ਝਾਤ ਮਾਰੀਏ ਤਾਂ ਸੈਟਲਾਈਟ ਦੇ ਮੁਤਾਬਕ ਜਿਹੜੇ ਮਗਰ ਜ਼ਿਲ੍ਹੇ ਰਹਿ ਗਏ, ਜਿਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਕੁਝ ਇਲਾਕੇ ਗੁਰਦਾਸਪੁਰ ਦੇ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਵੱਲ ਦੇ ਬਠਿੰਡੇ ਦੇ ਇਲਾਕੇ, ਇਹਨਾਂ ਖੇਤਰਾਂ ਚੋਂ ਸਿਸਟਮ ਸਮਾਪਤ ਹੋ ਚੁੱਕਿਆ ਤੇ ਉੱਤਰੀ ਰਾਜਸਥਾਨ ਤੋਂ ਸਮਾਪਤ ਹੋ ਚੁੱਕਿਆ ਹੈਗਾ। ਮੋਗਾ, ਦੱਖਣੀ ਲੁਧਿਆਣਾ, ਬਠਿੰਡਾ ਦੇ ਪੂਰਬੀ ਇਲਾਕੇ, ਬਰਨਾਲਾ ਤੇ ਮਾਨਸਾ, ਇਹਨਾਂ ਖੇਤਰਾਂ ਦੇ ਵਿੱਚੋਂ ਅਗਲੇ ਦੋ ਤਿੰਨ ਘੰਟਿਆਂ ਦੇ ਵਿੱਚ ਇਸ ਸਿਸਟਮ ਨੇ ਸਮਾਪਤ ਹੋ ਜਾਣਾ ਤੇ ਸੰਗਰੂਰ ਖੇਤਰ ਦੇ ਵਿੱਚ ਵੀ ਅਗਲੇ ਤਿੰਨ ਜਾਂ ਚਾਰ ਘੰਟੇ ਦੇ ਵਿੱਚ ਸਿਸਟਮ ਸਮਾਪਤ ਹੋ ਜਾਣਾ। ਸਿਰਸਾ, ਫਤਿਹਾਬਾਦ, ਹਿਸਾਰ ਦੇ ਵਿੱਚ ਵੀ ਅਗਲੇ ਦੋ ਤਿੰਨ ਘੰਟੇ ਦੇ ਵਿੱਚ ਸਿਸਟਮ ਜਿਹੜਾ ਸਮਾਪਤ ਹੋ ਜਾਣਾਗਾ। ਪਰ ਜਿਹੜੇ ਉੱਪਰਲੇ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਸਿਸਟਮ ਹਜੇ ਬਣਿਆ ਰਹੂਗਾ। ਕਹਿਣ ਤੋਂ ਭਾਵ ਅੱਜ ਸੱਤ ਤਰੀਕ ਨੂੰ ਜੇਕਰ ਦੁਪਹਿਰ ਦੇ ਤਿੰਨ ਵਜੇ ਤੱਕ ਆਪਾਂ ਦੇਖੀਏ ਤਾਂ ਸਿਸਟਮ ਜਿਹੜਾ ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਐਕਟਿਵ ਰਹਿਣ ਦੇ ਆਸਾਰ ਨੇ। ਇਸ ਤੋਂ ਅੱਗੇ ਹਰਿਆਣੇ ਦੇ ਜੀਂਦ ਜਾਂ ਕੈਥਲ ਇਲਾਕਿਆਂ ਤੱਕ ਵੀ ਐਕਟਿਵ ਰਹਿਣ ਦੇ ਆਸਾਰ ਨੇ। ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿੱਚ ਵਿੱਚ ਜਿਹੜਾ ਹੁਸ਼ਿਆਰਪੁਰ ਦੇ ਪੂਰਬੀ ਇਲਾਕੇ, ਨਵਾਂ ਸ਼ਹਿਰ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਕਈ ਥਾਵਾਂ ਤੇ ਤਕੜੀ ਮੀਂਹ ਦੀ ਝੱਟ ਲੱਗਣ ਦੇ ਆਸਾਰ ਨੇ ਤੇ ਕੁਝ ਕੁ ਥਾਵਾਂ ਤੇ ਗੜੇਮਾਰ ਹੋ ਸਕਦੀ ਹੈ, ਇੱਦਾਂ ਦੀ ਪੋਸੀਬਿਲਿਟੀ ਹੈਗੀ ਆ, ਕਿਉਂਕਿ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਇਸ ਤੋਂ ਇਲਾਵਾ ਲੁਧਿਆਣੇ ਦੇ ਜਿਹੜੇ ਪੂਰਬੀ ਇਲਾਕੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਸਿਸਟਮ ਆ ਅੱਜ ਸ਼ਾਮ ਤੱਕ ਐਕਟਿਵ ਰਹੂਗਾ। ਹਰਿਆਣੇ ਦਾ ਜ਼ਿਕਰ ਕਰੀਏ ਤਾਂ ਹਰਿਆਣੇ ਦੇ ਵਿੱਚ ਯਮੁਨਾਨਗਰ, ਪੰਚਕੂਲਾ, ਅੰਬਾਲਾ, ਕੁਰੂਕਸ਼ੇਤਰ, ਜਿਹੜਾ ਕਰਨਾਲ, ਪਾਣੀਪਤ, ਸੋਨੀਪਤ, ਇਹਨਾਂ ਖੇਤਰਾਂ ਦੇ ਵਿੱਚ ਵੀ ਸਿਸਟਮ ਅੱਜ ਸ਼ਾਮ ਤੱਕ ਐਕਟਿਵ ਆ ਤੇ ਉਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਤਕੜੇ ਮੀਂਹ ਵਰਨ ਦੇ ਤੇ ਕਿਤੇ ਨਾ ਕਿਤੇ ਗੜੇਮਾਰ ਹੋਣ ਦੇ ਆਸਾਰ ਜਿਹੜਾ ਬਰਕਰਾਰ ਹੈਗੇ ਅੱਜ ਸ਼ਾਮ ਤੱਕ। ਇਹੋ ਸੂਰਤ-ਹਾਲ ਜਿਹੜਾ ਹਰਿਆਣੇ ਉੱਤਰੀ ਦੇ ਨਾਲ ਲੱਗਦੇ ਪੱਛਮੀ ਯੂਪੀ ਦੇ ਖੇਤਰ ਨੇ, ਉਹਨਾਂ ਖੇਤਰਾਂ ਦੇ ਲਈ ਹੈ। ਜੰਮੂ ਦੇ ਜ਼ਿਆਦਾਤਰ ਖੇਤਰਾਂ ਤੋਂ ਸਿਸਟਮ ਅੱਗੇ ਲੰਘ ਚੁੱਕਿਆ, ਪਰ ਫੇਰ ਵੀ ਹਿਮਾਚਲ ਤੇ ਉੱਤਰਾਖੰਡ, ਇਹਨਾਂ ਖੇਤਰਾਂ ਦੇ ਵਿੱਚ ਆਉਂਦੇ ਚੌਵੀ ਘੰਟੇ ਦੇ ਦੌਰਾਨ ਉਚੇਰੇ ਪਹਾੜੀ ਇਲਾਕਿਆਂ ਦੇ ਉੱਪਰ ਤਕੜੀ ਬਰਫ਼ਬਾਰੀ, ਹੇਠਲੇ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ, ਮੀਂਹ ਦੇ ਨਾਲ ਜਿਹੜੀ ਗੜੇਮਾਰ ਹੋਣ ਦੇ ਆਸਾਰ ਬਰਕਰਾਰ ਨੇ। ਖਾਸ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਦੁਆਬਾ ਖੇਤਰ ਨਾਲ ਲੱਗਦੇ ਜਿਹੜੇ ਹਿਮਾਚਲ ਦੇ ਜ਼ਿਲ੍ਹੇ ਨੇ, ਇਸ ਤੋਂ ਇਲਾਵਾ ਰੋਪੜ ਮੋਹਾਲੀ ਨਾਲ ਲੱਗਦੇ ਹਿਮਾਚਲ ਦੇ ਜ਼ਿਲ੍ਹੇ ਨੇ ਜਾਂ ਉੱਤਰੀ ਹਰਿਆਣੇ ਨਾਲ ਲੱਗਦੇ ਹਿਮਾਚਲ ਦੇ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਅਗਲੇ ਜਿਹੜਾ ਵੀਹ ਕੁ ਘੰਟੇ ਦੇ ਦੌਰਾਨ ਕਈ ਥਾਵਾਂ ਤੇ ਭਾਰੀ ਮੀਂਹ ਹਜੇ ਵੀ ਪੈਣ ਦੇ ਆਸਾਰ ਬਰਕਰਾਰ ਨੇ। ਹਾਲਾਂਕਿ ਪਿਛਲੇ ਚੌਵੀ ਘੰਟੇ ਤੋਂ ਉਹਨਾਂ ਖੇਤਰਾਂ ਦੇ ਵਿੱਚ ਰੁਕ ਰੁਕ ਕੇ ਮੀਂਹ ਜਿਹੜਾ ਲਗਾਤਾਰ ਜਾਰੀ ਹੈਗਾ। ਸੋ ਅੱਜ ਜਿਹੜਾ ਦੁਪਹਿਰ ਦੇ ਇੱਕ ਦੋ ਵਜੇ ਤੱਕ ਸਿਸਟਮ ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਮੋਗਾ, ਲੁਧਿਆਣਾ ਦੱਖਣੀ, ਬਰਨਾਲਾ, ਮਲੇਰਕੋਟਲਾ, ਸੰਗਰੂਰ, ਮਾਨਸਾ, ਇਹਨਾਂ ਖੇਤਰਾਂ ਚੋਂ ਪਾਰ ਲੰਘ ਜਾਊਗਾ। ਪਰ ਪੁਆਧ ਖੇਤਰ ਤੇ ਪੁਆਧ ਦੇ ਨਾਲ ਲੱਗਦੇ ਜਿਹੜੇ ਲਗਭਗ ਪੰਜਾਹ ਸੱਠ ਕਿਲੋਮੀਟਰ ਦੇ ਘੇਰੇ 'ਚ ਪੁਆਧ ਬਾਰੇ ਸਵਾਲ ਕੀਤਾ ਜਾਂਦਾ ਕਿ ਪੁਆਧ ਖੇਤਰ ਕਿਹੜਾ? ਪੁਆਧ ਖੇਤਰ ਹੈਗਾ ਰੋਪੜ ਦੇ ਇਲਾਕੇ, ਮੋਹਾਲੀ ਦੇ ਇਲਾਕੇ, ਇਹਨਾਂ ਦੇ ਨਾਲ ਲੱਗਦੇ ਕੁਝ ਹੋਰ ਉਹ ਇਲਾਕੇ ਜਿਹੜੇ ਪੁਆਧੀ ਬੋਲੀ ਬੋਲਦੇ ਆ, ਖਾਸ ਤੌਰ ਤੇ ਉੱਤਰੀ ਹਰਿਆਣੇ ਦੇ ਇਲਾਕੇ ਜਾਂ ਚੰਡੀਗੜ੍ਹ ਦੇ ਆਲੇ ਦੁਆਲੇ ਸੱਤਰ ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੇ ਇਲਾਕੇ ਆ। ਸੋ ਪੁਆਧ ਖੇਤਰ ਅੱਜ ਸ਼ਾਮ ਤੱਕ ਮੇਨ ਰਹਿਣ ਵਾਲਾ ਤੇ ਪੁਆਧ ਖੇਤਰ ਦੇ ਨਾਲ ਲੱਗਦੇ ਜਿਹੜੇ ਸੱਠ ਸੱਤਰ ਕਿਲੋਮੀਟਰ ਦੀ ਰੇਂਜ ਦੇ ਵਿੱਚ ਇਲਾਕੇ ਨੇ, ਚਾਹੇ ਦੁਆਬੇ ਦੇ ਇਲਾਕੇ ਨੇ, ਚਾਹੇ ਮਾਲਵੇ ਦੇ ਵਿੱਚ ਉਹ ਪੂਰਬੀ ਲੁਧਿਆਣੇ ਦੇ, ਫਤਿਹਗੜ੍ਹ ਸਾਹਿਬ ਦੇ, ਪਟਿਆਲੇ ਦੇ ਜਾਂ ਇੱਕੋ ਦੁੱਕਾ ਥਾਵਾਂ ਮਲੇਰਕੋਟਲੇ ਇਲਾਕੇ ਨੇ, ਜਾਂ ਫਿਰ ਜਿਹੜਾ ਉੱਤਰੀ ਹਰਿਆਣੇ ਦੇ ਇਲਾਕੇ ਨੇ, ਇਹਨਾਂ ਖੇਤਰਾਂ ਦੇ ਵਿੱਚ ਇਹ ਸਿਸਟਮ ਅੱਜ ਦੁਪਹਿਰ ਤੋਂ ਅੱਜ ਅੱਧੀ ਰਾਤ ਤੱਕ ਕਿਤੇ ਨਾ ਕਿਤੇ ਹਜੇ ਆਪਦਾ ਉਹ ਅਸਰ ਵਿਖਾਊਗਾ, ਜਿਹਦੇ ਵਿੱਚ ਗੜੇਮਾਰ ਹੋ ਸਕਦੇ, ਜਿਹਦੇ ਵਿੱਚ ਕੁਝ ਥਾਵਾਂ ਤੇ ਭਾਰੀ ਮੀਂਹ ਡਿੱਗਣ ਦੇ ਆਸਾਰ ਹਜੇ ਵੀ ਬਰਕਰਾਰ ਨੇਗੇ। ਸਿਸਟਮ ਅੱਜ ਸ਼ਾਮ ਤੋਂ ਜਾਂ ਆਉਂਦੀ ਅੱਧੀ ਰਾਤ ਤੋਂ ਸਮੁੱਚੇ ਪੰਜਾਬ ਤੋਂ ਪਾਰ ਲੰਘ ਜੂ, ਸਮੁੱਚੇ ਹਰਿਆਣੇ ਤੋਂ ਪਾਰ ਲੰਘ ਜੂ। ਕੱਲ੍ਹ ਸਵੇਰ ਨੂੰ ਅੱਠ ਅਕਤੂਬਰ ਨੂੰ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਸੰਘਣੀ ਧੁੰਦ ਦਸਤਕ ਦੇ ਸਕਦੀ ਹੈ। ਦਿਨ ਚੜ੍ਹਦੇ ਵੇਲੇ ਜਿਵੇਂ ਜਿਵੇਂ ਸੂਰਜ ਲੱਗੂਗਾ ਤਾਂ ਉਹਦੇ ਉੱਡਣ ਦੇ ਆਸਾਰ ਹੋਣਗੇ। ਇਸ ਤੋਂ ਬਾਅਦ ਨੇੜਲੇ ਭਵਿੱਖ ਦੇ ਵਿੱਚ ਕੋਈ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਹੈਗਾ। ਠੰਡ ਤੁਸੀਂ ਦੇਖ ਲਿਆ ਹੋਣਾ ਸ਼ੁਰੂ ਹੋ ਗਿਆ। ਅੱਜ ਕਈ ਥਾਵਾਂ ਤੇ ਤਾਪਮਾਨ ਜਿਹੜਾ ਅਠਾਰਾਂ, ਸਤਾਰਾਂ, ਉੱਨੀ ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਸਵੇਰ ਦਾ ਪਹੁੰਚ ਗਿਆ ਤੇ ਆਉਂਦੀਆਂ ਦੋ ਤਿੰਨ ਸਵੇਰਾਂ ਅੱਜ ਦੀ ਸਵੇਰ ਨਾਲੋਂ ਵੀ ਠੰਡੀਆਂ ਹੋਣਗੀਆਂ। ਸੋ ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।